ਕੈਮਰੇ 'ਚ ਕਹਿ ਰਿਹਾ ਵੀ ਆਪਾਂ ਆਹ ਟਰੈਕਟਰਾਂ ਵਾਲੀ ਸੇਵਾ ਅਰਜੈਂਟ ਕਰਨ ਦੀ ਲੋੜ ਆ, ਹੁਣੇ ਕਰਨ ਦੀ ਲੋੜ ਆ। ਜੇ ਆਪਾਂ 10 ਦਿਨ ਵੀ ਟਪਾ ਦੇ ਤੇ ਜਿੰਨੇ ਦਿਨ ਟਪਾਵਾਂਗੇ, ਠੀਕ ਆ, ਉਹ ਆਪਣੇ ਲਈ ਗਲਤ ਆ। ਤੇ ਟਰੈਕਟਰ ਆਪਾਂ ਲੈਣੇ ਆ ਸੁੱਖੇ ਤੋਂ, ਪ੍ਰੀਤ ਟਰੈਕਟਰਸ ਤੋਂ, ਠੀਕ ਆ, ਵੀ ਇਹਨੂੰ ਸੁੱਖੇ ਨੂੰ, ਕਿਉਂਕਿ ਮੈਨੂੰ ਇਹ ਜਾਣਦਾ, ਠੀਕ ਆ, ਮੈਨੂੰ ਮੈਂ ਕਹਾਂ ਮਹਿੰਦਰਾ ਜਾਣਦਾ, ਕੋਈ ਜਾਣਦਾ, ਇਹ ਮੈਨੂੰ ਜਾਣਦਾ, ਇਹ ਤੋਂ ਆਪਾਂ 50% ਤੇ ਤੁਹਾਨੂੰ ਟਰੈਕਟਰ ਚੱਕ ਲਾਂਗੇ। ਠੀਕ ਆ।
ਖੜੇ ਨੇ ਪ੍ਰੀਤ ਵਾਲੇ ਕਿੱਥੇ ਨੇ ਬਾਈ? ਸੱਦੋ ਉਹਨਾਂ ਨੂੰ।
ਉਹ ਸੁੱਖੇ,
ਜੇ ਨਾ ਪੂਰਾ ਹੋਇਆ ਔਲਖ ਸਾਹਿਬ, ਅਸੀਂ ਤੁਹਾਨੂੰ ਘੇਰ ਲੈਣਾ।
ਸੁੱਖੇ ਨਾ ਫਿਰ ਮੈਂ ਭਾਈ ਜੀ
ਮਨਕੀਰਤ ਔਲਖ ਜੀ, ਜੇ ਇਹ ਜੇ 50% ਤੇ ਤੁਸੀਂ ਤਾਂ ਕਹਿਤਾ, ਉਹਨਾਂ ਨੂੰ ਤਾਂ ਪੁੱਛ ਲਓ।
ਮੈਂ ਆਪ ਦਊਂਗਾ, ਮੈਂ ਆਪ ਦਊਂਗਾ। ਫਿਰ ਅਸੀਂ ਤੁਹਾਡਾ ਇੰਟਰਵਿਊ ਸੁਣਿਆ ਵੀ ਆਹ ਚੀਜ਼ ਵੀ ਅਰਜੈਂਟ ਲੋੜ ਆ। ਅੱਜ ਵੀ ਅਸੀਂ 10 ਟਰੱਕ ਲੈ ਕੇ ਆਏ ਆ ਸਮਾਨ ਦੇ। 5 ਕਰੋੜ ਰੁਪਇਆ ਤੱਕ ਆਪਾਂ ਆਪਣੇ ਹੜ੍ਹ ਪੀੜਤ ਨੇ ਜਿਹੜੇ, ਠੀਕ ਆ, ਜਿਹੜੇ ਜਿਹੜੇ ਪਰਿਵਾਰਾਂ ਨੂੰ ਨੁਕਸਾਨ ਹੋਇਆ, ਜਿਹੜੇ ਛੋਟੇ ਜ਼ਿਮੀਂਦਾਰ ਨੇ, ਜਿਹੜੇ ਛੋਟੇ ਘਰ ਪਾਣੀ 'ਚ ਵਹੇ ਨੇ, ਡੁੱਬੇ ਨੇ, ਠੀਕ ਆ, ਆਪਾਂ 5 ਕਰੋੜ ਦੀ ਸੇਵਾ ਅਸੀਂ ਹੁਣ ਕਰਕੇ ਜਾ ਰਹੇ ਹਾਂ ਜੀ। ਇੰਨੇ ਪਾਣੀ ਦੇ ਵਿੱਚ 10-10 ਫੁੱਟ ਪਾਣੀ ਹੋ ਜਾਣਾ, ਟਰੈਕਟਰਾਂ ਦੇ ਇੰਜਨ ਬਹਿ ਜਾਣੇ ਆ ਹਨਾ, ਟਰੈਕਟਰਾਂ ਦੇ ਇੰਜਨ ਸੀਜ ਹੋ ਜਾਣੇ ਆ, ਠੀਕ ਆ। ਜਿਹੜੇ ਵੀ ਸੀਜ ਟਰੈਕਟਰ ਹੋਣਗੇ ਉਹਨਾਂ ਨੂੰ ਠੀਕ ਕੀਤਾ ਜਾਊਗਾ, ਉਹਨਾਂ ਦੇ ਇੰਜਨ ਰਿਪੇਅਰ ਕੀਤੇ ਜਾਣਗੇ, ਠੀਕ ਆ, ਸਰਵਿਸ ਕੀਤੀ ਜਾਊਗੀ। ਮੰਨ ਲਓ ਕਿਸੇ ਵੀ ਬ੍ਰਾਂਡ ਦਾ ਟਰੈਕਟਰ ਹੋਵੇ, HMT ਹੋਵੇ, ਨਹੀਂ ਨਹੀਂ ਨਹੀਂ, ਕੋਈ ਆ ਨਹੀਂ ਵੀ ਇਕੱਲਾ ਪ੍ਰੀਤ ਦਾ ਹੋਵੇ, ਕਿਸੇ ਵੀ ਬ੍ਰਾਂਡ ਦਾ ਹੋਵੇ ਜੀ।
ਇਹ ਨਹੀਂ ਵੀ ਇਕੱਲਾ ਪ੍ਰੀਤ ਦਾ ਹੋਵੇ।
ਆਪਾਂ ਨੂੰ ਲੋੜ ਹੀ ਨਹੀਂ ਕਿਸੇ ਹਾ ਦਾ ਨਾਰਾ ਮਾਰਨਾ ਹੀ ਨਹੀਂ। ਪੰਜਾਬੀ ਬਹੁਤ ਆ, ਆਪਣੇ ਤਾਂ ਗੁਰੂਆਂ ਨੇ ਸਿਖਾਇਆ, ਆਪਾਂ ਤਾਂ ਆਪਣੇ ਤਾਂ ਲੰਗਰ ਅੱਜ ਵੀ ਆਪਣੇ ਦਰਬਾਰ ਸਾਹਿਬ ਚੱਲ ਜਾਓ, ਠੀਕ ਆ, ਆਪਾਂ ਤਾਂ ਭੁੱਖਿਆਂ ਨੂੰ ਰਜਾਇਆ ਆ, ਠੀਕ ਆ। ਸੋ ਬੜੀ ਮਾਰਸ਼ਲ ਕੌਮ ਆ, ਪੰਜਾਬ ਨੂੰ ਮੰਗਣ ਦੀ ਲੋੜ ਨਹੀਂ। ਇਹ ਤਾਂ ਅਸੀਂ ਪੰਜਾਬ ਦੇ ਪੁੱਤ ਆ, ਸਾਨੂੰ ਪੰਜਾਬ ਨਾਲ ਖੜਨਾ ਸਾਡਾ ਫਰਜ਼ ਆ।
ਮਨਕੀਰਤ ਔਲਖ ਹੋਣਾ ਨੇ ਵੱਡਾ ਐਲਾਨ ਕੀਤਾ। ਥੋੜੀ ਦੇਰ ਪਹਿਲਾਂ ਇੱਥੇ ਪਹੁੰਚੇ ਨੇ। ਡੇਰਾ ਬਾਬਾ ਨਾਨਕ ਇਲਾਕੇ ਦੇ ਵਿੱਚ ਅਸੀਂ ਆ। ਪੰਜਾਬ ਦੇ ਨਾਲ ਕੋਈ ਨਹੀਂ ਖੜਿਆ ਤਾਂ ਪੰਜਾਬ ਖੜ ਗਿਆ, ਪੰਜਾਬ ਦੇ ਆਰਟਿਸਟ ਖੜ ਗਏ ਔਰ ਮਨਕੀਰਤ ਔਲਖ ਨੇ 5 ਕਰੋੜ ਰੁਪਈਆ ਕਿਹਾ ਕਿ ਮੈਂ ਤੇ ਮੇਰੀ ਟੀਮ ਹੜ੍ਹ ਪੀੜਤਾਂ ਵਾਸਤੇ ਦੇਵਾਂਗੇ। ਗੱਲਬਾਤ ਕਰਦੇ ਹਾਂ। ਮਨਕੀਰਤ ਜੀ, ਤੁਹਾਡਾ ਸਵਾਗਤ ਹੈ SMTV ਤੇ। ਕੀ ਹਾਲਾਤ ਨੇ?
ਭਾਜੀ ਹਾਲਾਤ ਤਾਂ ਆਪਣੇ ਸਾਹਮਣੇ ਆ ਜੀ, ਬਹੁਤ ਬਹੁਤ ਮਾੜੇ ਹਾਲਾਤ ਆ ਜੋ ਪੰਜਾਬ ਦੇ ਹੁਣ ਚੱਲ ਰਹੇ ਆ, ਵੀ 150 ਦੇ ਲਾਗੇ ਪਿੰਡ ਡੁੱਬ ਗਿਆ। ਤੇ ਸੋ ਇਹ ਆਪਾਂ ਜੋ ਪੰਜਾਬੀ ਆ ਉਹਦਾ ਦਿਲ ਹੀ ਸਮਝ ਸਕਦਾ, ਬਹੁਤ ਮਾੜੇ ਹਾਲਾਤ ਆ ਜੀ। ਤੇ ਬਾਕੀ ਕੋਈ ਨਹੀਂ, ਹਾਲਾਤਾਂ ਨਾਲ ਪੰਜਾਬ ਹਮੇਸ਼ਾ ਲੜਦਾ ਰਿਹਾ ਤੇ ਐਤਕੀ ਵੀ ਲੜਾਂਗੇ ਤੇ ਜਿੱਤਾਂਗੇ, ਠੀਕ ਆ। ਜੋ ਨੁਕਸਾਨ ਹੋਇਆ ਕੋਈ ਨਹੀਂ ਹੋਇਆ, ਕਿਉਂਕਿ ਰੱਬ ਦੀ ਮਾਰ ਨੂੰ ਆਪਾਂ ਕੌਣ ਟਾਲ ਸਕਦਾ। ਤੇ ਸੋ ਰਲ ਮਿਲ ਕੇ ਪੰਜਾਬ ਦੇ ਪੁੱਤ ਆ ਜੀ, ਠੀਕ ਆ, ਤੇ ਪੰਜਾਬ ਵਾਸਤੇ ਸਾਡਾ ਖੜਨਾ ਫਰਜ਼ ਆ। ਮੈਂ ਆਰਟਿਸਟ, ਜਿਹੜੇ ਵੀ ਮੇਰੇ ਯਾਰ ਦੋਸਤ ਬਿਜ਼ਨਸਮੈਨ ਨੇ ਤੇ ਹੋਰ ਜਿਹੜੇ ਚੰਗੇ ਘਰੋਂ ਸਹਿੰਦੇ ਨੇ, ਠੀਕ ਆ, ਸਾਰਿਆਂ ਨਾਲ ਮੇਰਾ ਰਾਬਤਾ ਹੋ ਰਿਹਾ, ਸਾਰੇ ਰਲ ਮਿਲ ਕੇ ਪੰਜਾਬ ਲਈ ਖੜਾਂਗੇ ਤੇ ਹਮੇਸ਼ਾ ਖੜਦੇ ਰਵਾਂਗੇ ਜੀ।
ਕੀ ਕੀ ਅਨਾਉਂਸਮੈਂਟ ਤੁਸੀਂ ਹੁਣੇ ਕਰ ਰਹੇ ਸੀ, ਕੀ ਕੀ ਕਰ ਰਹੇ ਹੋ?
ਮੈਂ ਜੀ, ਮੇਰਾ ਭਰਾ ਆ ਇਹਨਾਂ ਇਹ ਪ੍ਰੀਤ ਟਰੈਕਟਰਸ ਇਹਨਾਂ ਦਾ ਸਾਰਾ, ਪ੍ਰੀਤ ਟਰੈਕਟਰਸ ਦੇ ਵਿੱਚ ਜੋ ਵੀ ਪੰਜਾਬ ਦੇ ਵਿੱਚ ਹੁਣ ਹੜ੍ਹ ਦੇ ਵਿੱਚ ਇੰਨੇ ਪਾਣੀ ਦੇ ਵਿੱਚ 10-10 ਫੁੱਟ ਪਾਣੀ ਹੋ ਜਾਣਾ, ਟਰੈਕਟਰਾਂ ਦੇ ਇੰਜਨ ਬਹਿ ਜਾਣੇ ਆ ਹਨਾ, ਟਰੈਕਟਰਾਂ ਦੇ ਇੰਜਨ ਸੀਜ਼ ਹੋ ਜਾਣੇ ਆ। ਸੋ ਸਾਡੀਆਂ ਜਿੰਨੀਆਂ ਵੀ ਡੀਲਰਸ਼ਿਪਾਂ ਨੇ, ਠੀਕ ਆ, ਉਹਦੇ ਉੱਤੇ ਤੁਸੀਂ ਆਪਦੇ ਟਰੈਕਟਰ ਲੈ ਕੇ ਜਾਓ ਜਦੋਂ ਪਾਣੀ ਥੱਲੇ ਆਉਂਦਾ, ਠੀਕ ਆ। ਜਿਹੜੇ ਵੀ ਸੀਜ਼ ਟਰੈਕਟਰ ਹੋਣਗੇ ਉਹਨਾਂ ਨੂੰ ਠੀਕ ਕੀਤਾ ਜਾਊਗਾ, ਉਹਨਾਂ ਦੇ ਇੰਜਨ ਰਿਪੇਅਰ ਕੀਤੇ ਜਾਣਗੇ, ਠੀਕ ਆ, ਸਰਵਿਸ ਕੀਤੀ ਜਾਊਗੀ। ਮੰਨ ਲਓ ਕਿਸੇ ਵੀ ਬ੍ਰਾਂਡ ਦਾ ਟਰੈਕਟਰ ਹੋਵੇ, HMT ਹੋਵੇ, ਨਹੀਂ ਨਹੀਂ ਨਹੀਂ, ਕੋਈ ਆ ਨਹੀਂ ਵੀ ਇਕੱਲਾ ਪ੍ਰੀਤ ਦਾ ਹੋਵੇ, ਕਿਸੇ ਵੀ ਬ੍ਰਾਂਡ ਦਾ ਹੋਵੇ ਜੀ।
ਅੱਛਾ, ਇਹ ਨਹੀਂ ਵੀ ਇਕੱਲਾ ਪ੍ਰੀਤ ਦਾ ਹੋਵੇ। ਹਾਂ,
ਤੇ ਬਾਕੀ ਅਸੀਂ ਆਏ ਸੀ ਅਸੀਂ ਰਾਸ਼ਨ ਆਪਾਂ ਕਿੱਦਣ ਭੇਜਿਆ, ਕਿੰਨੇ ਦਿਨ ਹੋ ਗਏ? 5 ਦਿਨ, 4 ਕੁ ਦਿਨ ਹੋ ਗਏ। ਅਸੀਂ ਉਸ ਦਿਨ ਵੀ 7 ਟਰਾਲੀਆਂ ਰਾਸ਼ਨ ਦੀਆਂ ਭੇਜੀਆਂ। ਫਿਰ ਅਸੀਂ ਤੁਹਾਡਾ ਇੰਟਰਵਿਊ ਸੁਣਿਆ ਵੀ ਆਹ ਚੀਜ਼ ਵੀ ਅਰਜੈਂਟ ਲੋੜ ਆ। ਅੱਜ ਵੀ ਅਸੀਂ 10 ਟਰੱਕ ਲੈ ਕੇ ਆਏ ਆ ਸਮਾਨ ਦੇ। ਮੇਰਾ ਭਰਾ ਗੁਰਸਿਮਰਨ ਬਿੱਲਾ ਮੋਹਾਲੀ ਤੋਂ, ਇਹਨੇ ਆਪਦੇ ਸਾਰੇ ਫਰੈਂਡ ਸਰਕਲ ਦੇ ਵਿੱਚ, ਮੰਨ ਲਓ ਅਸੀਂ ਸਾਰੇ ਜਾਣਿਆਂ ਨੇ 5-5 ਲੱਖ ਜਿੰਨਾ ਵੀ ਸਾਰਿਆਂ ਨੇ ਆਪਦਾ ਪਾ ਕੇ ਰਾਸ਼ਨ ਇਕੱਠਾ ਕਰਕੇ ਲੈ ਕੇ ਆਏ, ਰਾਸ਼ਨ ਨਹੀਂ ਜੋ ਸਮਾਨ ਤੁਸੀਂ ਕਿਹਾ ਸੀ ਉਹ ਲੈ ਕੇ ਆਏ ਆ। ਤੇ ਫਿਰ ਅਸੀਂ ਸੋਚਿਆ ਵੀ ਯਾਰ ਵੀ ਪੈਸਾ ਸਾਰੀ ਉਮਰ ਕਮਾਉਣਾ, ਠੀਕ ਹੈ, ਅੱਜ ਪੰਜਾਬ ਵੀ ਆਪਾਂ ਵੀ ਕੁਛ ਵੀ ਪੰਜਾਬ ਨੂੰ ਅੱਜ ਲੋੜ ਆ। ਭਾਊ ਕਹਿੰਦਾ ਵੀ ਪੰਜਾਬ ਨੂੰ ਲੋੜ ਆ, ਕਹਿੰਦਾ ਔਲਖ ਸਾਹਿਬ ਵੀ ਆਪਾਂ ਇੰਨੀ ਚੀਜ਼ ਨਾਲ ਨਹੀਂ ਸਰਨਾ ਕੋ, ਆਪਾਂ
ਵੱਡਾ ਕਰੀਏ।
ਜ਼ਿਆਦਾ ਕਰ ਸਕਦੇ ਆ, ਆਪਾਂ ਜ਼ਿਆਦਾ ਕਰੀਏ। ਫਿਰ ਅਸੀਂ ਰਾਈਟ ਵੇ ਡਿਸੀਜਨ ਲਿਆ ਵੀ ਆਪਾਂ 5 ਕਰੋੜ ਰੁਪਇਆ ਤੱਕ ਆਪਾਂ ਆਪਣੇ ਹੜ੍ਹ ਪੀੜਤ ਨੇ ਜਿਹੜੇ, ਠੀਕ ਆ, ਜਿਹੜੇ ਜਿਹੜੇ ਪਰਿਵਾਰਾਂ ਨੂੰ ਨੁਕਸਾਨ ਹੋਇਆ, ਜਿਹੜੇ ਛੋਟੇ ਜ਼ਿਮੀਂਦਾਰ ਨੇ, ਜਿਹੜੇ ਛੋਟੇ ਘਰ ਪਾਣੀ 'ਚ ਵਹੇ ਨੇ, ਡੁੱਬੇ ਨੇ, ਠੀਕ ਆ, ਆਪਾਂ 5 ਕਰੋੜ ਦੀ ਸੇਵਾ ਅਸੀਂ ਹੁਣ ਕਰਕੇ ਜਾ ਰਹੇ ਹਾਂ ਜੀ।
ਤੇ ਉਹਦੇ ਚ 5 ਕਰੋੜ ਚ ਕੀ ਕੀ ਕਰੋਗੇ ਬਾਈ?
5 ਕਰੋੜ 'ਚ ਜੀ ਜਿਵੇਂ 2 ਕਮਰੇ ਪੈ ਜਾਣਗੇ, ਇੱਕ ਕਿਚਨ ਹੋ ਜੂਗੀ, ਇੱਕ ਵਾਸ਼ਰੂਮ ਹੋ ਜੂਗਾ, ਠੀਕ ਆ, ਇੱਕ ਹਨਾ ਵੀ ਰਹਿਣ ਯੋਗ ਘਰ ਬਣ ਜੂਗਾ।
ਹਾਂ, ਤਾਂ ਜਿਹਦਾ ਮੰਨ ਲਓ ਜੇ ਕੋਈ ਕੋਠਾ ਚੋਇਆ ਜਾਂ ਡਿੱਗਿਆ ਤਾਂ ਪੂਰਾ ਢਾਹ ਕੇ ਦੁਬਾਰਾ ਹੀ ਬਣਾਉਂਗੇ ਉਹ?
ਉਹ ਬਾਈ ਜੀ ਖਾਲ
ਉਹ ਆਪਣੇ ਗਲੋਬਲ ਸਿੱਖ ਵਾਲੇ, ਕਿਉਂਕਿ ਸਾਨੂੰ ਇਹ ਚੀਜ਼ ਦੀ ਨੌਲੇਜ ਹੀ ਨਹੀਂ ਹੈਗੀ, ਸਾਡਾ ਇਹ ਕੰਮ ਨਹੀਂ ਹੈਗਾ।
ਹਾਂ,
ਅਸੀਂ ਜੋ ਚੀਜ਼ ਆਪਦੀ ਅਸੀਂ ਗਲੋਬਲ ਸਿੱਖ ਵਾਲਿਆਂ ਨਾਲ ਇਹਨਾਂ ਤੋਂ ਅਸੀਂ ਸਾਰਾ ਕੁਝ ਲਵਾਂਗੇ
ਤਾਂ ਇਹਨਾਂ ਦੇ ਨਾਲ ਸਪੋਰਟ ਚ ਕਰ ਰਹੇ ਹੋ ਗਲੋਬਲ ਸਿੱਖ ਦੇ?
ਦੇਣਗੇ ਜੀ।
ਤੇ ਆਪਦੇ ਛੋਟੇ ਭਰਾ, ਠੀਕ ਆ, ਮੇਰੇ ਨਾਲ ਰਲ ਕੇ ਮੇਰਾ ਭਰਾ ਸਿਮਰਨ ਹੁੰਦਲ, ਰੂਪਾ ਸੋਹਾਣਾ, ਜਿਆਦੀ ਮੱਲ ਰੂਪੇ ਨੇ ਮਾਰੀ ਆ। ਰੂਪਾ ਸੋਹਾਣਾ ਕਹਿੰਦਾ ਵੀਰੇ ਦਬਣਾ ਨਹੀਂ, ਠੀਕ ਆ, ਆ ਭਾਵੇਂ 5 ਕਰੋੜ ਲੱਗ ਜੇ, ਭਾਵੇਂ 10 ਕਰੋੜ ਲੱਗ ਜੇ, ਆਪਾਂ ਦਬਣਾ ਨਹੀਂ, ਵੀ ਰਲ ਮਿਲ ਕੇ ਅੱਜ ਪੰਜਾਬ ਨੂੰ ਲੋੜ ਆ ਵੀ ਆਪਾਂ ਪੰਜਾਬ ਨਾਲ ਖੜੀਏ। ਸੋ ਅਸੀਂ ਉਹ ਘਰਾਂ ਦੀਆਂ ਡੀਟੇਲਸ ਅਸੀਂ ਗਲੋਬਲ ਸਿੱਖ ਤੋਂ, ਕਿਉਂਕਿ ਭਰਾ ਨਾਲ ਮੇਰਾ ਬਹੁਤ ਪੁਰਾਣਾ ਪਿਆਰ ਆ, ਜਦੋਂ ਕਿਸਾਨੀ ਅੰਦੋਲਨ ਸੀ, ਉਦੋਂ ਵੀ ਅਸੀਂ, ਮੈਂ ਵੀਰੇ ਕੋਲ ਮੈਨੂੰ ਲੱਗਦਾ ਘੱਟੋ ਘੱਟ 20 ਵਾਰੀ ਮੈਂ ਉੱਥੇ ਆਇਆ, ਅਸੀਂ ਸੇਵਾ ਕੀਤੀ। ਉਹ ਟਾਈਮਾਂ 'ਚ ਅਸੀਂ ਗਾਣਾ, ਮੇਰਾ ਗਾਣਾ ਆਇਆ ਸੀ ਉਦੋਂ ਆਪਣਾ ਹਾਂ, ਕਿਸਾਨ ਐਂਥਮ ਮੇਰਾ ਵੀ, ਮੇਰੇ ਨਾਲ ਹੋਰ ਸਾਰੇ ਸਿੰਗਰਾਂ ਨੇ ਰਲ ਕੇ ਕੀਤਾ ਸੀ।
ਕਿਸਾਨ ਐਂਥਮ।
ਤੇ ਉਦੋਂ ਵੀ ਉਹ ਗਾਣਾ ਇੱਕ ਐਸਾ ਜੋਸ਼ ਵਾਲਾ ਸੀ, ਜਦੋਂ ਆਪਾਂ ਪੰਜਾਬ ਤੋਂ ਟਰੈਕਟਰ ਤੇ ਬਹਿ ਜਾਂਦੇ ਸੀ, ਉਹ ਗਾਣਾ ਹੀ ਦਿੱਲੀ ਤੱਕ ਜਾਂਦਾ ਸੀ ਵੱਜਦਾ। ਤੇ ਅੱਜ ਵੀ ਸਾਨੂੰ ਉਵੇਂ ਹੀ ਪੰਜਾਬ ਨਾਲ ਵੀ ਖੜਨ ਦੀ ਲੋੜ ਸੀ, ਖੜਨ ਦੀ ਲੋੜ ਆ, ਤੇ ਅਸੀਂ ਸਾਰੇ ਰਲ ਕੇ ਵੀ ਆਹ ਸੇਵਾ ਕਰ ਰਹੇ ਆ।
ਜਿਵੇਂ ਇੱਕ ਵੀਰ
ਤੇ ਉਦੋਂ ਬਾਅਦ ਅਸੀਂ ਇੱਕ ਚੀਜ਼ ਹੋਰ ਕਰ ਰਹੇ ਆ। ਭਾਜੀ ਹੁਣਾਂ ਨਾਲ ਅਸੀਂ ਰਾਇ ਕਰ ਰਹੇ ਸੀ ਵੀ ਜਿਹੜੇ ਵੱਡੇ ਜ਼ਿਮੀਂਦਾਰ ਆ, ਉਹਨਾਂ ਕੋਲ ਤਾਂ ਆਪਦੇ ਟਰੈਕਟਰ ਹੈਗੇ ਆ, ਸੰਦ ਹੈਗੇ ਆ। ਜਿਹੜੇ ਛੋਟੇ ਜ਼ਿਮੀਂਦਾਰ ਆ, ਉਹਨਾਂ ਕੋਲ ਟਰੈਕਟਰ ਨਹੀਂ ਹੈਗੇ। ਦਰਿਆ ਨਾਲ ਰੇਤਾ ਬਹੁਤ ਘਰਾਂ 'ਚ ਵੜ ਜਾਣਾ ਤੇ ਜ਼ਮੀਨਾਂ 'ਚ ਵੜ ਜਾਣਾ। ਸੋ ਅਸੀਂ ਕਰ ਰਹੇ ਹਾਂ ਵੀ ਘੱਟੋ ਘੱਟ ਵੀ 50 ਤੋਂ 100 ਟਰੈਕਟਰ ਲਿੱਤਾ ਜਾਵੇ, ਵੀ ਆਪਦੇ ਕਿਸੇ NRI ਭਰਾਵਾਂ ਨੂੰ ਹੱਥ ਜੋੜਾਂਗੇ, ਰਿਕਵੈਸਟ ਕਰਾਂਗੇ ਵੀ ਆਪਾਂ ਕੋਈ ਐਂਡੀ ਧੁੱਗੇ ਭਾਜੀ ਹੋਣੀ ਕੈਨੇਡਾ ਆ, ਮੇਰੇ ਖਾਸ ਭਰਾ ਨੇ, ਵੈਲ ਸੈਟਲਡ ਨੇ, ਬੱਬਲ ਔਜਲੇ ਹੋਣੀ, ਸੋ ਸਾਡਾ ਇੰਟਰਨੈਸ਼ਨਲ ਕਬੱਡੀ ਕਲੱਬ, ਠੀਕ ਆ, ਆਪਣਾ ਸੋਨੂ ਬਾਠ ਹੋਣੀ, ਸਾਰਿਆਂ ਦੀ ਮੈਂ ਰਿਕਵੈਸਟ ਕਰੂੰਗਾ ਵੀ ਸਾਰੇ ਜਣੇ ਲੱਖ ਲੱਖ ਡਾਲਰ ਪਾ ਕੇ ਕੀ 10 ਕੁ ਕਰੋੜ ਰੁਪਏ ਦੇ ਆਪਾਂ ਟਰੈਕਟਰ ਲਈਏ ਤੇ ਉਹਦੇ ਤੇਲ ਇਹ ਆਪੇ ਆਪਦੀ ਸੰਸਥਾ ਤੋਂ ਪਵਾ ਲੈਣਗੇ।
ਠੀਕ ਹੈ।
ਆਪਾਂ ਉਹ ਪੀੜਤ ਪਰਿਵਾਰ ਨੇ ਜਿਹੜੇ, ਉਹਨਾਂ ਦੇ ਨਾਲ ਉਹਨਾਂ ਨੂੰ ਟਰੈਕਟਰ ਆਪਾਂ ਜਿੰਨੇ ਵੀ ਦਿਨ ਉਹ ਵਰਤ ਸਕਦੇ ਆ, ਵੀ ਜਿੰਨਾ ਉਹਨਾਂ ਨੂੰ ਕੰਮ ਆ ਵੀ ਉਹ ਵਰਤਣ, ਤੇ ਆ ਦੁੱਖ ਦੀ ਘੜੀ 'ਚ ਵੀ ਰਲ ਮਿਲ ਕੇ ਵੀ ਆਪਾਂ ਪੰਜਾਬ ਨਾਲ ਖੜੀਏ ਜੀ।
ਜਿਵੇਂ ਇੱਕ ਵੀਰ ਨੇ ਹੁਣੇ ਗੱਲ ਕੀਤੀ ਸੀ ਵੀ ਪੰਜਾਬ ਐਂ ਲੱਗਦਾ ਜਿਵੇਂ ਮੰਗਣ ਲਾਤਾ ਹੋਵੇ, ਤੁਸੀਂ ਕਿਹਾ ਵੀ ਨਹੀਂ, ਇਹ ਨਹੀਂ ਹੋ ਸਕਦਾ, ਐ ਨਹੀਂ ਕਹਿਣਾ।
ਪੰਜਾਬ ਅੰਨਦਾਤਾ ਜੀ, ਪੰਜਾਬ ਦਾ ਹਮੇਸ਼ਾ ਤੁਸੀਂ ਮੰਨ ਲਓ ਇੱਥੇ ਬਿਹਾਰ, ਕੋਈ ਬੰਬੇ, ਮਹਾਰਾਸ਼ਟਰ, ਕਿਤੇ ਕਿਤੇ ਕੋਈ ਉਹ ਆ ਜੇ ਆਪਣਾ ਹੜ੍ਹ ਆ ਜਾਣ, ਪੰਜਾਬ ਤਾਂ ਉਹਨਾਂ ਨੂੰ ਖਵਾਉਂਦਾ। ਪੰਜਾਬ ਨੂੰ ਮੰਗਣ ਦੀ ਲੋੜ ਨਹੀਂ। ਇਹ ਤਾਂ ਅਸੀਂ ਪੰਜਾਬ ਦੇ ਪੁੱਤ ਆ, ਸਾਨੂੰ ਪੰਜਾਬ ਨਾਲ ਖੜਨਾ ਸਾਡਾ ਫਰਜ਼ ਆ। ਤੇ ਇਹ ਮੈਡਮ ਨੇ, ਸੋ ਹਾਂਜੀ, ਇਹਨਾਂ ਦੇ ਐਨੀਮਲ ਰੈਸਕਿਊ NGO, ਜਿਹਦੇ ਵਿੱਚ ਕਈ ਜਿਵੇਂ ਆਪਣੇ ਬਫਲੋਜ਼, ਕਾਓ, ਆਪਣਾ ਮੱਝਾਂ, ਗਾਵਾਂ, ਕੁੱਤਿਆਂ ਲਈ ਜਿਹੜੇ ਕਿਉਂਕਿ ਪਾਣੀ 'ਚ ਹਨਾ ਜਿਹੜੇ ਸਰਵਾਈਵ ਨਹੀਂ ਕਰ ਸਕਦੇ, ਠੀਕ ਆ, ਇਹ ਉਹਨਾਂ ਦਾ ਮੰਨ ਲਓ ਫ੍ਰੀ ਇਲਾਜ ਕਰਨਗੇ, ਠੀਕ ਆ, ਇਹ ਉਹਨਾਂ ਦੀ ਇਹ ਵੀ ਮੈਡੀਸਨ ਪ੍ਰੋਵਾਈਡ ਕਰਨਗੇ। ਇਹ NGO ਵੀ ਸਾਡੇ ਨਾਲ ਆ ਜੀ, ਤੇ ਰਲ ਮਿਲ ਕੇ ਬਾਕੀ ਭਾਈ ਸਾਹਿਬ ਬਾਕੀ ਆਪਾਂ ਮੇਨ ਕੰਮ ਜਿਹੜਾ ਮੱਕੜ ਸਾਹਿਬ, ਮੇਨ ਕੰਮ ਆਪਣਾ ਛੋਟੇ ਜ਼ਿਮੀਂਦਾਰ ਨਾਲ ਖੜਨਾ, ਛੋਟੇ ਜ਼ਿਮੀਂਦਾਰ ਨਾਲ ਖੜਨਾ ਆਪਣਾ, ਕਿਉਂਕਿ ਮੈਂ ਤਾਂ ਹੁਣ ਮੇਰੇ ਤੋਂ ਜੋ ਸਰਿਆ, ਮੈਂ ਵੀ 5 ਕਰੋੜ ਦੀ ਸੇਵਾ ਕਰਕੇ ਚੱਲਿਆ। ਉਹ ਜੋ ਭਾਜੀ ਹੋਣੀ ਮੈਨੂੰ ਘਰ ਦੱਸਣਗੇ ਸਾਰਾ, ਸਾਡੀ ਟੀਮ, ਠੀਕ ਆ, ਰਲ ਮਿਲ ਕੇ ਕਰਾਂਗੇ। ਪਰ ਸਭ ਤੋਂ ਮੇਨ ਕੰਮ ਆ ਜੀ, ਜ਼ਮੀਨਾਂ 'ਚੋਂ ਰੇਤਾ ਕੱਢਣਾ, ਉਹਦੇ ਵਾਸਤੇ ਆਪਾਂ ਨੂੰ ਟਰੈਕਟਰ ਚਾਹੀਦੇ ਆ ਜੀ। ਠੀਕ ਆ, ਗਲੋਬਲ ਸਿੱਖ ਨੂੰ, ਠੀਕ ਆ, ਤੁਸੀਂ ਰਾਬਤਾ ਕਰੋ। NRI ਭਰਾਵਾਂ ਨੂੰ ਹੱਥ ਜੋੜਦਾ ਵੀ ਆਪਾਂ 100 ਕੁ ਟਰੈਕਟਰ ਇਹ ਸੰਸਥਾ ਨੂੰ ਦਈਏ ਵੀ ਇਹ ਲੋਕਾਂ ਨੂੰ ਯੂਜ਼, ਕਿਉਂਕਿ ਮੈਨੂੰ ਲੱਗਦਾ ਜੀ ਪਾਣੀ ਜਦੋਂ ਥੱਲੇ ਆ ਗਿਆ ਤਾਂ ਵੀ ਆਪਾਂ ਨੂੰ 6-6 ਮਹੀਨੇ ਲੱਗ ਜਾਣੇ ਆ, ਠੀਕ ਆ, ਜ਼ਮੀਨਾਂ ਨੂੰ ਸੈੱਟ ਕਰਨ 'ਚ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਮੇਰੀ ਰਿਕੁਐਸਟ ਆ।
ਤੁਸੀਂ ਆਪ ਜ਼ਿਮੀਂਦਾਰ ਪਰਿਵਾਰ ਤੋਂ, ਜਿਹੜਾ ਇੱਕ ਤੁਸੀਂ ਕਿਹਾ ਕਿ ਪੰਜਾਬ ਅੰਨਦਾਤਾ ਹੈ, ਪੰਜਾਬ ਨੂੰ ਮੰਗਣ ਦੀ ਲੋੜ ਨਹੀਂ ਕਿਸੇ ਤੋਂ, ਪਰ ਕੀ ਬਾਕੀ ਸੂਬਿਆਂ ਦਾ, ਬਾਕੀ ਏਡੇ ਏਡੇ ਬੰਦੇ ਪੰਜਾਬ ਇੰਡੀਆ 'ਚ ਪਏ ਆ, ਉਹਨਾਂ ਦਾ ਇਹ ਫਰਜ਼ ਨਹੀਂ ਬਣਦਾ ਸੀ ਕਿ ਅੱਜ ਘੱਟੋ ਘੱਟ ਹਾਅ ਦਾ ਨਾਰਾ ਹੀ ਸਾਡੇ ਵਾਸਤੇ ਮਾਰਦੇ?
ਹਾਂਜੀ ਹਾਂਜੀ ਬਾਈ ਮੈਂ ਤੁਹਾਨੂੰ ਜਿਵੇਂ ਮੱਕੜ ਸਾਹਿਬ ਪਹਿਲਾਂ ਵੀ ਕਿਹਾ ਸੀ, ਆਪਾਂ ਨੂੰ ਲੋੜ ਹੀ ਨਹੀਂ ਕਿਸੇ ਹਾਂ ਦਾ ਨਾਰਾ ਮਾਰਨਾ ਹੀ ਨਹੀਂ। ਪੰਜਾਬੀ ਬਹੁਤ ਆ, ਆਪਣੇ ਤਾਂ ਗੁਰੂਆਂ ਨੇ ਸਿਖਾਇਆ, ਆਪਾਂ ਤਾਂ ਆਪਣੇ ਤਾਂ ਲੰਗਰ ਅੱਜ ਵੀ ਆਪਣੇ ਦਰਬਾਰ ਸਾਹਿਬ ਚੱਲ ਜਾਓ, ਠੀਕ ਆ, ਆਪਾਂ ਤਾਂ ਭੁੱਖਿਆਂ ਨੂੰ ਰਜਾਇਆ ਆ, ਠੀਕ ਆ। ਸੋ ਬੜੀ ਮਾਰਸ਼ਲ ਕੌਮ ਆ, ਬੜੀ ਮਿਹਰ ਆ, ਠੀਕ ਆ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਗੁਰੂ ਰਾਮਦਾਸ। ਮਾਝੇ ਨੇ ਹਮੇਸ਼ਾ ਹੀ ਸੰਤਾਪ ਹੰਢਾਇਆ। 47 ਲਾ ਲਓ, ਠੀਕ ਆ, 88 ਲਾ ਲਓ, ਉਹ ਮਾਝੇ ਦੇ ਪੁਰਾਣੇ, ਹਾਂ, ਪੁਰਾਣਾ ਸਾਰਾ ਇਤਿਹਾਸ ਲਾ ਲਓ।
84।
ਸੋ ਮਾਝੇ ਦੇ ਕੋਈ ਪਹਿਲੀ ਵਾਰੀ ਵਿਪਤਾ ਨਹੀਂ ਪਈ। ਸੋ ਮਾਝੇ ਵਾਲੇ ਸਾਰੇ ਮੇਰੇ ਭਰਾ ਬਹੁਤ ਦਲੇਰ। ਸਾਡਾ ਵੀ, ਮੇਰਾ ਬਰਥ ਹਰਿਆਣੇ ਦਾ, ਸਾਡਾ ਪਿਛੋਕੜ ਤਰਨ ਤਾਰਨ ਦਾ, ਸੋਹਲ ਠੱਠੀਆਂ ਪਿੰਡ। ਸੋ ਅਸੀਂ ਮਾਝੇ ਵਾਲੇ ਉੱਥੇ ਹਰਿਆਣੇ 'ਚ ਨਹੀਂ ਮਾਣ, ਹਾਂ, ਅਸੀਂ ਉੱਥੇ ਨਹੀਂ ਮਾਣ।
ਦੱਬਦੇ ਨਹੀਂ।
ਸੋ ਇਹ ਸਾਡਾ, ਅਸੀਂ ਪੰਜਾਬ ਦੇ ਪੁੱਤ ਆ, ਸਾਡਾ ਫਰਜ਼ ਆ ਰਲ ਮਿਲ ਕੇ, ਠੀਕ ਆ, ਆਪਾਂ ਨੂੰ ਕਿਸੇ ਬੰਬੇ ਬੁੰਬੇ ਵਾਲੇ ਦੀ, ਕਿਸੇ ਦਿੱਲੀ ਦੁੱਲੀ ਵਾਲੇ ਦੀ, ਕਿਸੇ ਆਪਾਂ ਨੂੰ ਆਪਣਾ ਰਾਜਸਥਾਨ ਵਾਲੇ ਦੀ ਲੋੜ ਨਹੀਂ ਵੀ ਉੱਥੋਂ ਦੇ ਲੋਕ ਡੋਨੇਟ ਕਰਨ, ਐ ਕਰਨ। ਆਪਾਂ ਪੰਜਾਬ ਦੇ ਬੱਚੇ ਆ, ਪੰਜਾਬ ਨੇ ਸਾਨੂੰ ਕਾਮਯਾਬ ਕੀਤਾ ਰਲ ਮਿਲ ਕੇ, ਠੀਕ ਆ। ਅੱਜ ਮੈਂ 5 CR ਦਾ ਸੀ ਐਲਾਨ ਕਰਕੇ ਚੱਲਿਆ ਆ, ਮੈਨੂੰ ਥੋੜੇ ਦਿਨ ਦੋ ਹੋਰ ਮਿਹਨਤ ਕਰਾਂਗੇ, ਠੀਕ ਆ, ਰਲ ਮਿਲ ਕੇ ਤੇ ਹੋਰ ਮਦਦ ਕਰਕੇ ਜਾਵਾਂਗੇ ਜੀ। ਤੇ
ਇੱਕ ਗੱਲ ਇਹ ਵੱਡੀ ਹੈ ਕਿ ਜਿਵੇਂ ਤੁਸੀਂ ਕਿਹਾ ਵੀ ਪੰਜਾਬ ਪੰਜਾਬ ਦੇ ਨਾਲ ਖੜਾ ਹੈ, ਅਸੀਂ ਬਹੁਤ ਕਹਿੰਦੇ ਆ ਕਿ ਮਾਈਗ੍ਰੇਸ਼ਨ ਹੋ ਗਈ, ਬਾਹਰ ਜਾਂਦੇ ਰਹੇ, ਪਰ ਅੱਜ NRI ਜਿਸ ਹਿਸਾਬ ਨਾਲ ਖੜ ਗਏ, ਜਿਹੜੇ ਕਬੱਡੀ ਫੈਡਰੇਸ਼ਨਾਂ ਖੜ ਗਈਆਂ ਆ ਕੇ, ਸਾਰੇ ਖੜ ਗਏ ਅੱਜ ਨਾਲ ਆ ਕੇ, ਇਹ ਸਾਡੇ ਵਾਸਤੇ ਇੱਕ ਉੱਥੇ ਬੈਠੇ ਉਹ ਆਪਣਾ ਸੁੱਖ ਦਾ ਸੁਨੇਹਾ ਹੀ ਮੰਗੀ ਜਾਂਦੇ ਆ।
ਖੜਨਗੇ ਭਾਜੀ। ਭਾਜੀ, ਮੈਨੂੰ 10 ਸਾਲ ਹੋ ਗਏ ਇੰਡਸਟਰੀ ਚ ਆਏ ਨੂੰ, ਮੈਂ ਪਿਆਰ ਬਣਾਇਆ, ਮੈਂ ਜਿਹਦੇ ਨਾਲ ਵੀ ਬਣਾਇਆ ਰਿਲੇਸ਼ਨ ਬਣਾਇਆ, ਪਿਆਰ ਬਣਾਇਆ। ਮੈਂ ਆਪਦੇ NRI ਭਰਾਵਾਂ ਨੂੰ, ਸਾਰੇ ਬਹੁਤ ਤਗੜੇ ਨੇ, ਬੜੇ ਸਹਿੰਦੇ ਨੇ, ਠੀਕ ਆ। ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਇੱਕੋ ਰਿਕੁਐਸਟ ਕਰਦਾ ਵੀ ਆਪਾਂ ਰਲ ਮਿਲ ਕੇ ਆਪਣੇ ਪੰਜਾਬ ਨਾਲ ਖੜੀਏ, ਠੀਕ ਆ। 10-20 ਕਰੋੜ ਰੁਪਇਆ ਸਾਡੇ NRI ਭਰਾਵਾਂ ਵਾਸਤੇ, ਮੈਂ ਕਿਹਾ ਨਾ ਲੱਖ ਲੱਖ ਡਾਲਰ ਵੀ ਇਕੱਠਾ ਕਰਨ ਕੋਈ ਵੱਡੀ ਗੱਲ ਨਹੀਂ। ਸੋ ਆਪਾਂ ਆਹ ਟਰੈਕਟਰਾਂ ਵਾਲੀ, ਮੈਂ ਤੁਹਾਡੇ ਮਾਧਿਅਮ ਰਾਹੀਂ ਕੈਮਰੇ 'ਚ ਕਹਿ ਰਿਹਾ ਵੀ ਆਪਾਂ ਆਹ ਟਰੈਕਟਰਾਂ ਵਾਲੀ ਸੇਵਾ ਅਰਜੈਂਟ ਕਰਨ ਦੀ ਲੋੜ ਆ, ਹੁਣੇ ਕਰਨ ਦੀ ਲੋੜ ਆ। ਜੇ ਆਪਾਂ 10 ਦਿਨ ਵੀ ਟਪਾ ਦੇ ਤੇ ਜਿੰਨੇ ਦਿਨ ਟਪਾਵਾਂਗੇ, ਠੀਕ ਆ, ਉਹ ਆਪਣੇ ਲਈ ਗਲਤ ਆ। ਤੇ ਟਰੈਕਟਰ ਆਪਾਂ ਲੈਣੇ ਆ ਸੁੱਖੇ ਤੋਂ, ਪ੍ਰੀਤ ਟਰੈਕਟਰਸ ਤੋਂ, ਠੀਕ ਆ, ਵੀ ਇਹਨੂੰ ਸੁੱਖੇ ਨੂੰ, ਕਿਉਂਕਿ ਮੈਨੂੰ ਇਹ ਜਾਣਦਾ, ਠੀਕ ਆ, ਮੈਨੂੰ ਮੈਂ ਕਹਾਂ ਮਹਿੰਦਰਾ ਜਾਣਦਾ, ਕੋਈ ਜਾਣਦਾ, ਇਹ ਮੈਨੂੰ ਜਾਣਦਾ, ਇਹ ਤੋਂ ਆਪਾਂ 50% ਤੇ ਤੁਹਾਨੂੰ ਟਰੈਕਟਰ ਚੱਕ ਲਾਂਗੇ, ਠੀਕ ਆ, ਵੀ ਜੋ ਮੈਂ ਕਰ ਸਕਦਾ। ਠੀਕ ਆ।
ਖੜੇ ਨੇ ਪ੍ਰੀਤ ਵਾਲੇ ਕਿੱਥੇ ਨੇ ਬਾਈ? ਸੱਦੋ ਉਹਨਾਂ ਨੂੰ।
ਉਹ ਸੁੱਖੇ,
ਪ੍ਰੀਤ ਟਰੈਕਟਰ ਵਾਲੇ ਬਾਈ ਨੂੰ ਸੱਦੋ, ਜੇ ਇਹ ਸੇਵਾ ਨੂੰ ਰਿਕਾਰਡ ਕਰ ਲਈਏ ਅਸੀਂ, ਕਿਉਂਕਿ ਬਾਅਦ ਚ ਜੇ ਨਾ ਪੂਰਾ ਹੋਇਆ ਔਲਖ ਸਾਹਿਬ, ਅਸੀਂ ਤੁਹਾਨੂੰ ਘੇਰ ਲੈਣਾ।
ਸੁੱਖੇ, ਸੁੱਖੇ ਆ ਜਾ। ਸੁੱਖੇ ਨਾ, ਫਿਰ ਮੈਂ ਭਾਈ ਜੀ
ਮਨਕੀਰਤ ਔਲਖ ਜੀ, ਜੇ 50% ਤੇ ਤੁਸੀਂ ਤਾਂ ਕਹਿਤਾ, ਉਹਨਾਂ ਨੂੰ ਤਾਂ ਪੁੱਛ ਲਓ
ਮੈਂ ਆਪ ਦਊਂਗਾ, ਮੈਂ ਆਪ ਦਊਂਗਾ ਫਿਰ।
ਬਾਈ ਜੀ।
ਸੁੱਖੇ, ਮੈਂ ਕਿਹਾ ਜਿੰਨੇ ਵੀ ਟਰੈਕਟਰ ਭਾਜੀ ਉਹਨਾਂ ਨੂੰ ਚਾਹੀਦੇ, ਮੈਂ 50% ਕਹਿਦਾ ਡਿਸਕਾਊਂਟ। ਕਿੰਨਾ ਦੇਗਾ? 20 30 ਦਾ ਦੇ ਦੇਗਾ, ਉਹ ਦਊਗਾ ਭਾਊ। ਉਹ ਜਦੋਂ ਇਹ ਭਾਊ ਆ ਥਾਂ ਤੇ ਖੜ ਗਿਆ, ਇਹ ਪਰਿਵਾਰ ਨੂੰ ਸਲੂਟ ਆ। ਜਦੋਂ ਆਹ ਚੀਜ਼ ਤੇ ਖੜ ਗਿਆ ਵੀ ਜਿੰਨੇ ਟਰੈਕਟਰ ਖਰਾਬ ਹੋਏ ਅਸੀਂ ਸਹੀ ਕਰਾਂਗੇ, ਇਹ ਤੋਂ ਵੱਡੀ ਗੱਲ ਕੋਈ ਨਹੀਂ ਹੋ ਸਕਦੀ। ਸੋ ਮੇਰਾ ਬੜਾ ਹੱਥ ਜੋੜਦਾ ਭਰਾ ਨੂੰ, ਠੀਕ ਆ, ਜੈਕਾਰਾ ਛੱਡਦੇ ਆ ਵੀ ਭਰਾ ਵਾਸਤੇ, ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਅੱਜ ਪ੍ਰੀਤ ਟਰੈਕਟਰ ਸਾਡੇ ਨਾਲ ਖੜਾ ਹੈ, ਅਸੀਂ ਵੀ ਪ੍ਰੀਤ ਟਰੈਕਟਰ, ਮੇਰੇ ਕੋਲ ਅਰਜਨ ਟਰੈਕਟਰ ਨੇ ਪਿੰਡ ਤੋਂ, ਮੈਂ ਵੀ ਪ੍ਰੀਤ ਹੀ ਲੈ ਕੇ ਆਉਂਗਾ, ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਧੰਨਵਾਦ ਬਾਈ ਮਨਕੀਰਤ ਔਲਖ। ਇੱਕ ਮਿੰਟ ਬੈਠਿਓ ਅਮਰ, ਇੱਕ ਮਿੰਟ ਬੈਠਿਓ ਬਾਈ ਅਮਰਪ੍ਰੀਤ ਜੀ। ਇਹ ਪ੍ਰੋਜੈਕਟ ਦੋਨੋਂ ਜਿਹੜੇ ਨੇ, ਇਹ ਪੈਸਾ ਦੇ ਰਹੇ ਨੇ ਤਾਂ ਉਹ ਕਿਵੇਂ ਯੂਟਿਲਾਈਜ਼ ਹੋਊਗਾ, ਔਰ ਦੂਜਾ ਟਰੈਕਟਰ ਵਾਲਾ ਤੁਸੀਂ ਜ਼ਿਕਰ ਕਰ ਦਿਓ।
ਦੇਖੋ, ਜਿਵੇਂ ਭਾਜੀ ਹੋਰਾਂ ਨਾਲ ਅਸੀਂ ਪਹਿਲਾਂ ਬੈਠ ਕੇ ਸਲਾਹ ਕੀਤੀ ਹੈ, ਇਹ ਗੱਲ ਕਰਨ ਤੋਂ ਪਹਿਲਾਂ ਇਹਨਾਂ ਨੂੰ ਪ੍ਰੋਜੈਕਟ ਦੱਸਿਆ ਕਿ ਜਿਹੜਾ ਛੋਟਾ ਜ਼ਿਮੀਂਦਾਰ ਹੈ ਉਹ ਇਸ ਟਾਈਮ ਸਟਰਗਲ ਕਰ ਰਿਹਾ, ਹਜੇ ਤਾਂ ਕਈ ਜਗ੍ਹਾ ਤੇ ਪਾਣੀ ਵੀ ਖੜਾ ਹੈ ਔਰ ਉਹਨੇ ਰੇਤਾ ਕਿਵੇਂ ਕੱਢਣਾ ਹੈ, ਔਰ ਅੱਗੇ ਜਦੋਂ ਜ਼ਿਮੀਂਦਾਰਾਂ ਨੇ ਟਰੈਕਟਰ ਜਦੋਂ ਲੋਨ ਤੇ ਲੈਂਦੇ ਨੇ, ਇੰਨੇ ਹੜ੍ਹ ਦੀ ਮਾਰ ਤੋਂ ਬਾਅਦ ਉਹ ਕਿੱਦਾਂ ਕਿਸ਼ਤਾਂ ਭਰਨਗੇ, ਕਿੱਦਾਂ ਕਰਨਗੇ। ਸੋ ਇਸ ਕਰਕੇ ਅਸੀਂ ਇਹ ਪ੍ਰੋਜੈਕਟ ਹੈ ਜਿਹੜਾ ਸੋਚਿਆ ਕਿ ਅੱਜ
ਹਜੇ ਬਹੁਤ ਟਾਈਮ ਲੱਗ ਜਾਣਾ ਲੋਕਾਂ ਨੂੰ ਸੈੱਟ ਹੁੰਦਿਆਂ ਨੂੰ, ਬਹੁਤ ਟਾਈਮ ਲੱਗ ਗਿਆ,
ਹਾਂ ਹਾਂ, ਮੈਨੂੰ ਇਹ ਕਹਿੰਦੇ ਇੱਕ ਸਾਲ ਸਾਨੂੰ ਸੁਲਤਾਨਪੁਰ ਲੋਧੀ ਇਲਾਕੇ ਦੇ ਵਿੱਚ ਲੱਗਿਆ,
ਬਹੁਤ ਟਾਈਮ।
ਹੁਣ ਤਾਂ ਇਲਾਕਾ ਬਹੁਤ ਵੱਡਾ।
ਸਾਲ ਅਸੀਂ ਸੇਵਾ।
ਭਾਜੀ ਨਿੱਕਾ ਜ਼ਿਮੀਂਦਾਰ ਘਰੋਂ ਮਿੱਟੀ ਕੱਢੂਗਾ ਕਿ ਖੇਤ ਕਿਵੇਂ ਕੱਢੂਗਾ ਯਾਰ ਅੱਜ?
ਹਾਂ, ਅਸੀਂ ਨਾ ਮਨਕੀਰਤ ਜੀ, ਅਸੀਂ ਸ਼ਹਿਰਾਂ ਵਾਲੇ ਆ, ਸਾਨੂੰ ਵਾਹੀ ਦਾ ਘੱਟ ਪਤਾ ਹੈ। ਕੱਲ ਇੱਥੇ ਵੀਰ ਕਹਿ ਰਹੇ ਸੀ ਜਿੰਨੀ ਸਿੱਲ ਹੈ, ਕਹਿੰਦੇ ਕਣਕਾਂ ਵੱਤਰ ਹੀ ਨਹੀਂ ਆਉਣਾ, ਕਣਕਾਂ ਹੀ ਨਹੀਂ ਹੋਣੀਆਂ, ਕਹਿੰਦੇ
ਨਹੀਂ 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 ਨਹੀਂ, ਘੱਟੋ ਘੱਟ ਦੋ ਫਸਲਾਂ ਘੱਟੋ ਘੱਟ ਮੇਰੇ ਹਿਸਾਬ ਨਾਲ ਦੋ ਦੀਆਂ ਤਿੰਨ ਵੀ ਹੋ ਸਕਦੀਆਂ।
ਨਹੀਂ ਹੋਣੀਆਂ।
ਸੋ ਆਪਾਂ
ਇੱਕ ਮੈਂ ਤੁਹਾਡੇ ਇਹ ਜਾਣਨਾ ਚਾਹੁੰਦਾ, ਅਗਲੇ ਮਹੀਨੇ ਜਿਹੜਾ ਕਿਸੇ ਨੇ ਲੋਨ ਲਿਆ, ਜਿਹੜਾ ਲਿਮਟਾਂ ਬਣੀਆਂ, ਉਹਦੀ ਛਮਾਹੀ ਦੀ ਕਿਸ਼ਤ ਕਹਿੰਦੇ ਕਿਸਾਨਾਂ ਦੀ ਆ ਰਹੀ ਹੈ। ਕੀ ਇਹ ਅਪੀਲ ਨਹੀਂ ਕਰਨੀ ਚਾਹੀਦੀ ਪੰਜਾਬ ਨੂੰ ਕਿ ਸਰਕਾਰਾਂ ਉਹ?
ਮੈਂ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਨੂੰ ਰਿਕੁਐਸਟ ਕਰਦਾ ਵੀ ਕਰਜ਼ਾ ਮਾਫ ਕੀਤਾ ਜਾਵੇ। ਬਾਕੀ ਮਾਨ ਸਾਹਿਬ ਵੀ ਸਾਹਣ ਜੱਟ ਆ, ਸਾਡੀ ਇੰਡਸਟਰੀ ਦੇ ਆ, ਠੀਕ ਆ, ਉਹ ਕਰਨਗੇ, ਠੀਕ ਆ। ਆਪਾਂ ਉਹਨਾਂ ਨੂੰ ਤੁਹਾਡੇ ਕੈਮਰੇ ਨੇ ਮਾਨ ਸਾਹਿਬ ਨੂੰ ਕਹਿਣਾ ਵੀ ਸਾਡਾ ਮਿਊਜ਼ਿਕ ਇੰਡਸਟਰੀ ਦਾ ਹੀਰਾ ਇੰਨਾ ਇੰਨਾ ਨਾਂ ਬਣਾ ਕੇ ਅੱਜ ਸੀਐਮ ਬਣੇ ਆ। ਸੋ ਇਹ ਚੀਜ਼ ਮਾਨ ਸਾਹਿਬ ਨੂੰ ਵੀ ਕਹਿੰਦਾ ਵੀ ਤੁਸੀਂ ਕਰੋ, ਜੋ ਵੀ ਜ਼ਿਮੀਂਦਾਰਾਂ ਜੋ ਨੁਕਸਾਨ ਹੋਇਆ ਉਹਨਾਂ ਦਾ ਕਰਜ਼ਾ ਉਹ ਮਾਫ ਕੀਤਾ ਜਾਵੇ।
ਔਰ ਮੈਂ ਆਖਰੀ ਸਵਾਲ ਹੈ, ਮੈਂ ਤੁਹਾਨੂੰ ਆਪਣੀ ਬਹੁਤ ਗੱਲ ਫੋਨ ਤੇ, ਤੁਸੀਂ ਚੜ੍ਹਦੀ ਕਲਾ 'ਚ ਰਹਿੰਦੇ ਹੋ, ਪਰ ਤੁਹਾਨੂੰ ਇਮੋਸ਼ਨਲ, ਅੱਜ ਤੁਸੀਂ ਇਮੋਸ਼ਨਲ ਹੋ ਗਏ ਬਹੁਤ ਜ਼ਿਆਦਾ।
ਭਾਜੀ ਮੇਰੇ ਤੋਂ ਮੈਂ ਰਹਿ ਹੀ ਨਹੀਂ ਸਕਿਆ ਭਾਜੀ, ਮੈਨੂੰ ਇੰਨਾ ਥ੍ਰੈਟ ਆ ਹੁਣ ਮੰਨ ਲਓ ਪਰਿਵਾਰ ਨੂੰ ਵੀ ਥ੍ਰੈਟ ਆ, ਸਾਰਾ ਚੀਜ਼ਾਂ ਆ। ਮੈਂ ਘਰੇ ਸੀ, ਅਸੀਂ ਰਾਸ਼ਨ ਭੇਜਤਾ, ਪਰ ਭਾਜੀ ਆ ਜਦੋਂ ਮੈਂ ਸੁਣਿਆ ਵੀ ਐਮੀ ਨੇ ਕੀਤਾ, ਦਲਜੀਤ ਭਾਜੀ ਨੇ ਹਨਾ ਪੰਜਾਬ ਵਾਸਤੇ ਖੜੇ, ਮੇਰੇ ਤੋਂ ਰੁਕਿਆ ਹੀ ਨਹੀਂ ਗਿਆ। ਤੇ ਪ੍ਰੀਤ ਆਪਣਾ ਟਰੈਕਟਰ ਵਾਲਿਆ ਸੁੱਖੇ ਨਾਲ ਗੱਲ ਹੋਈ ਵੀ ਆਪਾਂ ਆਹ ਕੰਮ ਕਰ ਰਹੇ ਆ, ਵੀ ਵੀਰੇ ਆਪਾਂ ਆਹ ਕੰਮ ਕਰ ਰਹੇ ਆ। ਮੈਂ ਕਿਹਾ ਯਾਰ ਬਹੁਤ ਤਗੜਾ ਕੰਮ ਆ ਤੇ ਆਪਾਂ ਚਲੋ ਚੱਲੀਏ ਅਨਾਉਂਸ ਕਰਨ, ਠੀਕ ਆ। ਫਿਰ ਮੈਂ ਬਿੱਲੇ ਨੂੰ ਆਖਿਆ, ਮੈਂ ਕਿਹਾ ਬਿੱਲੇ ਅਨਾਉਂਸ ਕਰਨ ਜਾਣਾ ਵੀ ਆਪਾਂ ਕੋਈ ਰਾਸ਼ਨ ਵੀ ਮੱਕੜ ਸਾਹਿਬ ਦਾ ਮੈਂ ਸੁਣਿਆ ਸੀ, ਫਿਰ ਤੁਹਾਡਾ ਜੋ ਸੁਣਿਆ ਸੀ ਅਸੀਂ ਉਹ ਮੁਤਾਬਕ ਰਾਸ਼ਨ ਵੀ ਲੈ ਕੇ ਆਏ। ਫਿਰ ਆਉਂਦੇ ਆਉਂਦੇ ਭਾਜੀ ਜਦੋਂ ਇੱਥੇ ਗੱਲਾਂ ਸੁਣੀਆਂ ਵੀ 150 ਪਿੰਡ ਡੁੱਬ ਗਿਆ, 30 ਦੇ ਲਾਗੇ ਬੰਦੇ ਪੂਰੇ ਹੋ ਗਏ, ਠੀਕ ਆ, ਰਿਹਾ ਹੀ ਨਹੀਂ ਗਿਆ। ਤੇ ਸੋ ਮੈਂ ਕਹਿੰਦਾ ਵੀ ਹੁਣ ਘਰਾਂ 'ਚ ਬਹਿਣ ਦਾ ਟਾਈਮ ਨਹੀਂ ਹੈਗਾ, ਠੀਕ ਆ। ਆਪਾਂ ਨੈੱਟ ਤੇ ਟੀਵੀ ਤੇ ਵੇਖਦੇ ਆ, ਹੜ੍ਹ ਦੀ ਆ ਗਈ ਇੱਕ ਰੀਲ, ਕੋਈ ਡਾਂਸ ਵਾਲੀ ਆ ਗਈ, ਇੱਕ ਕੋਈ ਹੋਰ ਆ ਗਈ, ਧਿਆਨ ਡਿਵਰਟ ਹੋ ਜਾਂਦਾ। ਇਹ ਟਾਈਮ ਧਿਆਨ ਡਿਵਰਟ ਕਰਨ ਦਾ ਨਹੀਂ ਆ, ਇਹ ਟਾਈਮ ਪੰਜਾਬ ਨਾਲ ਖੜਨ ਦਾ। ਤੇ ਜਿਹੜੀ ਭਾਜੀ ਹੁਣ ਵਾਲੀ ਗੱਲ ਆ ਵੀ ਆਪਾਂ ਟਰੈਕਟਰਾਂ ਵਾਲੀ ਸੇਵਾ, ਮੈਂ ਫੇਰ ਦੁਬਾਰਾ ਹੱਥ ਜੋੜਦਾ NRI ਭਰਾਵਾਂ ਨੂੰ ਵੀ ਆਪਾਂ ਇਹ ਮੋਰਚਾ ਸੰਭਾਲੀਏ, ਨਿੱਕੇ ਜ਼ਿਮੀਂਦਾਰ ਨਾਲ ਖੜੀਏ, ਵੱਡਾ ਜ਼ਿਮੀਂਦਾਰ ਕੋਈ ਨਹੀਂ ਸਾਰ ਲੂਗਾ।
ਪਰ ਉਹਨੂੰ ਵੀ ਬਹੁਤ ਨੁਕਸਾਨ ਹੈ। ਕੱਲ ਮੈਂ ਬੱਲ ਲੱਭੇ ਕੇ ਪਿੰਡ ਹੈ ਦਰਿਆ ਤੇ, ਉਹ 70 ਕਿੱਲੇ ਕਮਾਦ ਸੀ ਬਾਈ ਦਾ, ਸਾਰਾ ਖਤਮ ਹੋ ਗਿਆ। 13 ਕਿੱਲੇ ਇੱਕ ਨੇ ਪਪੂਲਰ ਲਾਇਆ ਸੀਗਾ, 5 ਸਾਲ ਬਾਅਦ ਕਹਿੰਦਾ ਮੈਂ ਵੇਚਣ ਲੱਗਿਆ ਸੀ, ਸਾਰਾ ਕੁਝ ਖਤਮ ਹੋ ਗਿਆ। ਵੱਡਾ ਜ਼ਿਮੀਂਦਾਰ ਵੀ ਓਨਾ ਹੀ, ਪਰ ਉਹ ਮੰਗਦਾ ਨਹੀਂ, ਗੱਲ ਇਹ ਹੈ।
ਨਾ ਨਾ, ਵਾਹ ਰੱਬਾ, ਵਾਹ ਰੱਬਾ। ਭਾਜੀ ਪੁੱਛੋ ਨਾ ਹੁਣ, ਆਪਣਾ ਪੰਜਾਬ ਨਾਲ ਬਸ ਖੜਨ ਦਾ ਫਰਜ਼ ਆ, ਖੜੀਏ ਰਲ ਮਿਲ ਕੇ, ਘਰਾਂ ਚੋਂ ਬਾਹਰ ਨਿਕਲੋ। ਸਾਰਿਆਂ ਨੂੰ ਇੱਕੋ ਬੇਨਤੀ ਆ NRI ਭਰਾਵਾਂ ਨੂੰ, ਠੀਕ ਆ, ਨਿੱਕੇ ਜ਼ਿਮੀਂਦਾਰਾਂ ਦਾ ਭਾਜੀ ਕਿਵੇਂ ਉਹਨਾਂ ਦੇ ਬੱਚੇ ਹਨਾ। ਮੈਂ ਤਾਂ ਆਪ ਦਾ ਸੋਚੀ ਜਾਂਦਾ ਵੀ ਜੇ ਆ ਹੁਣੇ ਥੋੜੇ ਦਿਨ ਪਹਿਲਾਂ ਨਾ ਭੁਚਾਲ ਆਇਆ ਤੇ ਮੇਰੇ ਨਾਲ ਛੋਟੀ ਛੋਟੀ ਬੇਟੀਆਂ ਬੱਚਾ ਹਨਾ, ਅਸੀਂ ਵੀ ਸਾਰੀ ਬਿਲਡਿੰਗ ਹਿੱਲੀ ਹਨਾ, ਤੇ ਯਾਰ ਇਹ ਤਾਂ ਸਾਰਾ ਕੁਝ ਪਤਾ ਨਹੀਂ ਕਦੋਂ ਸਹੀ ਹੋਣਾ ਕਦੋਂ ਨਹੀਂ ਯਾਰ, ਬਹੁਤ ਵੱਡਾ ਭਾਣਾ ਤੇ ਆਪਣਾ ਫਰਜ਼ ਆ ਆਪਾਂ ਨਾਲ ਖੜੀਏ ਪੰਜਾਬ ਦੇ, ਠੀਕ ਆ।
ਧੰਨਵਾਦ। ਮਨਕੀਰਤ ਔਲਖ 5 ਕਰੋੜ ਰੁਪਏ ਇਹਨਾਂ ਨੇ ਕਿਹਾ ਔਰ ਨਾਲ ਹੀ ਇਹ ਕਹਿ ਰਹੇ ਆ ਕਿ NRI ਵੀਰ ਨਾਲ ਖੜਨ, ਸਾਰਾ ਪੰਜਾਬ ਨਾਲ ਖੜੇ। ਕੈਮਰਾ ਪਰਸਨ ਗੁਰਵਿੰਦਰ ਦੇ ਨਾਲ Simranjot Singh Makkar, SMTV।